ਚੌਪਈ। ਏਕ ਦਿਵਸ ਸ੍ਰੀ Amritsar ਕੇ ਤਟ ਪਰ ਬੈਠੇ ਮੱਜਣ ਕਰਕੇ।
ਇੱਕ ਦਿਨ Amritsar ਸਾਹਿਬ ਦੇ ਸਰੋਵਰ ਦੇ ਕੰਢੇ ਦੇ ਉੱਪਰ ਸਤਿਗੁਰੂ ਜੀ ਨੇ ਇਸ਼ਨਾਨ ਕੀਤਾ। ਮੰਜਣ ਤੋਂ ਭਾਵ ਹੈ ਇਸ਼ਨਾਨ ਕਰਨਾ। ਇੱਕ ਗੁਰੂ ਕੇ ਪੈਰ ਵਾਲਿਓ ਹੁੰਦਾ ਜੇ ਨਹਾਉਣਾ ਜਾਂ ਤਨ ਦਾ ਇਸ਼ਨਾਨ ਕਰਨਾ। ਉਹ ਇਸ਼ਨਾਨ ਕੀ ਹੈ ਕਿ ਆਪਾਂ ਗਏ ਹੱਥ ਜੋੜੇ ਤੇ ਆਪਾਂ ਆਪਣੀ ਗਰਦਨ ਤੱਕ ਜਲ ਦੇ ਵਿੱਚ ਪ੍ਰਵੇਸ਼ ਕੀਤਾ, ਇਹ ਹੋ ਗਿਆ ਇਸ਼ਨਾਨ। ਇੱਕ ਹੁੰਦਾ ਮੰਜਨ। ਮੰਜਨ ਦਾ ਅਰਥ ਹੈ ਆਪਣੀ ਨਾਸਕਾ ਨੂੰ ਪਕੜ ਕਰਕੇ, ਜਿਹਨੂੰ ਆਪਾਂ ਕਹਿ ਦਈਏ ਕਿ ਜਲ ਸਰੋਵਰ ਦੇ ਅੰਦਰ ਟੁੱਬੀ ਲਾ ਲੈਣੀ, ਚੁੱਭੀ ਲਾ ਲੈਣੀ, ਆਪਣੇ ਤਲ ਤੱਕ ਭਾਵ ਤਾਲੂ ਤੱਕ, ਸਿਰ ਤੱਕ, ਵਾਲਾਂ ਤੱਕ ਆਪਣੇ ਆਪ ਨੂੰ ਗਹਿਰਾਈ 'ਚ ਲੈ ਜਾਣਾ, ਉਹਨੂੰ ਕਹਿੰਦੇ ਨੇ ਮੰਜਨ, ਉਹਨੂੰ ਕਹਿੰਦੇ ਨੇ ਮੰਜਨ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕਹਿੰਦੇ ਮੰਜਨ ਕਰਨਾ ਕੀਤਾ, ਇਸ਼ਨਾਨ ਕਰਨਾ ਕੀਤਾ ਹੈ। ਤੇ ਹੁਣ ਆਪ ਆਪੇ ਸਮਝ ਜਾਵੋ ਕਿ ਗੁਰੂ ਸਾਹਿਬ ਨੇ ਇਸ਼ਨਾਨ ਕੇਸ ਕੇਸਾਂ ਦਾ ਇਸ਼ਨਾਨ ਵੀ ਕਰਨਾ ਕੀਤਾ ਹੈ ਤੇ ਕੇਸਾਂ ਸਮੇਤ ਇਸ਼ਨਾਨ ਕਰਨਾ ਕੀਤਾ ਹੈ। ਅਸੀਂ ਤੇ ਜਾ ਕੇ ਡਰਦੇ ਰਹਿੰਦੇ ਹਾਂ, ਪੱਗ ਖੋਲ੍ਹਣੀ ਪਵੇਗੀ, ਪੱਗ ਬੰਨ੍ਹਣੀ ਪਵੇਗੀ, ਕੇਸ ਗਿੱਲੇ ਹੋ ਜਾਵਣਗੇ। ਗੁਰਮੁਖ ਪਿਆਰਿਓ, ਕਿਤੇ ਕਰਕੇ ਦੇਖਿਓ ਇਸ਼ਨਾਨ, ਛੋਟਾ ਪਟਕਾ ਬੰਨ੍ਹ ਕੇ ਨਾ ਜਾਇਓ ਸਰੋਵਰ ਦੇ ਵਿੱਚ ਅੰਮ੍ਰਿਤ ਵੇਲੇ, ਕਰਿਓ ਮੰਜਨ, ਲਾਇਓ ਟੁੱਬੀ, ਆਨੰਦ ਆਵੇਗਾ। ਜੋ ਸਾਡੇ ਇਸ ਜਿਹਨੂੰ ਆਪਾਂ ਦਸਮ ਦਵਾਰ ਦੀ ਗੱਲ ਕਰਦੇ ਹਾਂ, ਤਾਲੂ ਦੀ ਗੱਲ ਕਰਦੇ ਹਾਂ, ਜਦੋਂ ਇਹਦੇ ਤੇ ਉੱਪਰ ਜਾ ਕੇ ਜਲ ਛੂੰਹਦਾ ਹੈ ਨਾ, ਤੇ ਸਾਰੇ ਸਰੀਰ ਅੰਦਰ ਸਾਡੀ ਆਤਮਾ ਦੇ ਅੰਦਰ ਪ੍ਰਵੇਸ਼ ਕਰ ਜਾਂਦਾ ਹੈ, ਪ੍ਰਵੇਸ਼ ਕਰ ਜਾਂਦਾ ਹੈ। ਆਪ ਜੀ ਨੂੰ ਪਤਾ ਹੋਵੇਗਾ, ਖੰਡੇ ਬਾਟੇ ਦੀ ਜਦੋਂ ਪੌਲ ਦਿੱਤੀ ਗਈ ਨਾ, ਪੰਜ ਘੁੱਟ ਮੁੱਖ ਚ ਪਾਏ ਗਏ, ਪੰਜ ਵਾਰ ਸਾਡੀਆਂ ਅੱਖਾਂ ਦੇ ਉੱਪਰ, ਨੇਤਰਾਂ ਦੇ ਉੱਪਰ ਛਿੱਟੇ ਮਾਰੇ ਗਏ ਤੇ ਪੰਜ ਹੀ ਸਾਡੇ ਤਾਲੂ ਦੇ ਵਿੱਚ ਪਾਏ ਗਏ, ਤਾਲੂ ਦੇ ਵਿੱਚ, ਸਿਰ ਦੇ ਵਿੱਚ ਪਾਏ ਗਏ। ਗੁਰਮੁਖ ਪਿਆਰਿਓ, ਇਹਦਾ ਕੋਈ ਮਹੱਤਵ ਸੀ, ਮਹੱਤਵ ਸੀ ਇਹਦਾ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੰਢੇ ਤੇ ਬੈਠ ਗਏ ਨੇ ਤੇ ਬੈਠ ਕਰਕੇ ਆਪ ਇਸ਼ਨਾਨ ਕਰਕੇ ਤੇ ਆਪਣੇ ਸੂਰਬੀਰ ਯੋਧਿਆਂ ਵੱਲ ਤੱਕਦੇ ਹਨ।
ਦੁਖ ਭੰਜਨ ਬਦਰੀ ਅਸਥਾਨ, ਸੁਭਟ ਮਸੰਦ ਸਿੱਖ ਤਹਿ ਆਨ।
ਇਹ ਉਹ ਸਥਾਨ ਹੈ ਜਿਸ ਅਸਥਾਨ ਦਾ ਨਾਮ ਹੈ ਦੁੱਖ ਭੰਜਨੀ ਬੇਰੀ। ਅੱਜ ਵੀ ਮੌਜੂਦ ਹੈ, ਅੱਜ ਵੀ ਮੌਜੂਦ ਹੈ ਦੁੱਖ ਭੰਜਨੀ ਬੇਰੀ। ਇਸ ਅਸਥਾਨ ਤੇ ਸਤਿਗੁਰੂ ਜੀ ਇਸ ਤੱਟ ਤੇ ਕਿਨਾਰੇ ਤੇ ਬੈਠੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤੇ ਮਸੰਦ ਜਿਹੜੇ ਸ੍ਰੇਸ਼ਟ ਨੇ, ਜਿਹੜੇ ਵਿਸ਼ੇਸ਼ ਨੇ, ਤੇ ਗੁਰੂ ਕੇ ਸਿੱਖ ਸਾਰੇ ਹੀ ਗੁਰਮੁਖ ਪਿਆਰਿਓ ਨਾਲ ਖੜੇ ਨੇ, ਆ ਗੁਰੂ ਸਤਿਗੁਰੂ ਜੀਆਂ ਦੇ ਮੁਖਾਰ ਬਿੰਦ ਨੂੰ ਤੱਕ ਰਹੇ ਹਨ।
ਸਤਿਗੁਰ ਕੇ ਚਹੁਗਿਰਦ ਸੁਹਾਏ, ਜਥਾ ਚੰਦ ਪਰਵਾਰਨ ਪਾਏ।
ਸਤਿਗੁਰੂ ਜੀ ਦੇ ਗਿਰਦ ਭਾਵ ਚੌਗਿਰਦ ਚਾਰੇ ਪਾਸੇ ਸੂਰਬੀਰ ਯੋਧੇ ਖੜੇ ਨੇ, ਜਿਹੜੇ ਗੁਰੂ ਘਰ ਦੇ ਮਸੰਦ ਨੇ, ਜਿਹੜੇ ਬਾਹਰੋਂ ਅਗਰਾਈ ਲੈ ਕੇ ਆਉਂਦੇ ਨੇ, ਦਸਵੰਧ ਲੈ ਕੇ ਆਉਂਦੇ ਨੇ, ਇਹ ਸਾਰੇ ਹੀ ਖੜੇ ਨੇ। ਤੇ ਸਤਿਗੁਰੂ ਜੀ ਇੰਜ ਸੋਭਾ ਪਾ ਰਹੇ ਨੇ ਜਿਵੇਂ ਤਾਰਿਆਂ ਦੇ ਵਿੱਚ ਚੰਦ ਸੋਧਾ ਸੋਭਾ ਪਾ ਰਿਹਾ ਹੋਵੇ, ਜਿਵੇਂ ਆਲੇ ਦੁਆਲੇ ਤਾਰੇ ਹੋਣ ਤੇ ਵਿੱਚ ਚੰਦ ਹੋਵੇ। ਇਸ ਤਰ੍ਹਾਂ ਕਵੀ ਜੀ ਕਹਿੰਦੇ ਨੇ ਸਤਿਗੁਰੂ ਜੀ ਸੋਭਾ ਪਾ ਰਹੇ ਹਨ।
ਦੁਖ ਭੰਜਨ ਕੋ ਸਕਲ ਪ੍ਰਸੰਗ, ਭਾਨਾ ਬੂਝਤ ਭਾ ਗੁਰ ਸੰਗ।
ਬਾਬਾ ਭਾਨਾ ਜੀ, ਜਿਨ੍ਹਾਂ ਬਾਬਤ ਆਪ ਜੀਆਂ ਨੇ ਜਾਣਿਆ ਹੈ, ਕਿਉਂਕਿ ਇਹ ਵਾਰਤਾ ਬਾਬਾ ਭਾਨਾ ਜੀ ਦੇ ਨਾਮ ਦੀ ਪਹਿਲਾਂ ਤੋਂ ਚੱਲ ਰਹੀ ਹੈ ਕਿ ਬਾਬਾ ਬੁੱਢਾ ਜੀ ਦੇ ਸਪੁੱਤਰ ਨੇ। ਤੇ ਬਾਬਾ ਭਾਨਾ ਜੀ ਨੇ ਪੁੱਛਣਾ ਕੀਤਾ, ਜਾਣਨਾ ਕੀਤਾ ਵੀ ਇਹ ਜਿਹੜੀ ਦੁੱਖ ਭੰਜਨੀ ਬੇਰੀ ਹੈ, ਸਤਿਗੁਰੂ ਜੀ ਦਾ ਪ੍ਰਸੰਗ ਕੀ ਹੈ, ਇਹਦੀ ਗਾਥਾ ਕੀ ਹੈ, ਇਸ ਬੇਰੀ ਦੀ ਮਹੱਤਤਾ ਕੀ ਹੈ, ਮਹਾਨਤਾ ਕੀ ਹੈ। ਤੇ ਜਦੋਂ ਬਾਬਾ ਭਾਨਾ ਜੀ ਨੇ ਇਹ ਗੱਲ ਪੁੱਛਣਾ ਕੀਤੀ ਹੈ ਤੇ ਸਤਿਗੁਰੂ ਜੀ ਨੇ ਉਹਦਾ ਜਵਾਬ ਦੇਣਾ ਹੈ।
ਸ਼੍ਰੀ ਹਰਗੋਬਿੰਦ ਤਬ ਹੈ ਬਖਾਨਾ, ਇਸ ਬਦਰੀ ਤੇ ਤੀਰਥ ਜਾਨਾ।